ਦੁਨੀਆ ਦੇ ਵਿੱਚ ਵੱਖਰਾ ਟੌਹਰਾ ਮਿੱਤਰੋ ਸਰਦਾਰਾਂ ਦਾ, ਜੰਗਲ ਵਿੱਚ ਪੈਰ ਜਾ ਪਾਉਂਦੇ ਧੜਕੇ ਦਿਲ ਸ਼ਿਕਾਰਾਂ ਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Babbu Maan ਦੀ ਫਿਲਮ Shonki Sardar, ਇਸ ਫਿਲਮ ਦਾ ਪਹਿਲਾ ਗੀਤ ਰਿਲੀਜ਼ ਹੋ ਚੁੱਕਾ ਹੈ। ਗੀਤ ਦਾ ਨਾਮ ਹੈ ਸ਼ੇਰ ਤੇ ਸ਼ਿਕਾਰ ਤੇ ਫਿਲਮ ਸੋਲਾਂ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਔਰ ਇਸ ਦੇ ਨਾਲ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Babbu Maan, ਗੁੱਗੂ ਗਿੱਲ ਔਰ ਗੁਰੂ ਰੰਧਾਵਾ ਮੇਨ ਲੀਡ ਤੇ ਨਜ਼ਰ ਆਉਣ ਵਾਲੇ ਨੇ। ਕਾਫੀ ਦਿਲਚਸਪ ਸਟੋਰੀ ਲੱਗ ਰਹੀ ਹੈ ਇਸ ਫਿਲਮ ਦੀ। ਔਰ ਜੇਕਰ ਗਾਣੇ ਦੀ ਗੱਲ ਕਰੀਏ, ਗਾਣਾ ਕੁਝ ਘੰਟੇ ਪਹਿਲਾਂ ਰਿਲੀਜ਼ ਹੋ ਚੁੱਕਾ ਹੈ ਔਰ ਗਾਣੇ ਦੇ ਬੋਲ ਬੜੇ ਕਮਾਲ ਦੇ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਬੋਲ ਕੇ ਦੱਸਿਆ, ਇਸ ਗਾਣੇ ਦੇ ਜਿਹੜੇ ਬੋਲ ਨੇ, ਦੁਨੀਆ ਦੇ ਵਿੱਚ ਵੱਖਰਾ ਟੌਹਰਾ ਮਿੱਤਰੋ ਸਰਦਾਰਾਂ ਦਾ, ਜੰਗਲ ਵਿੱਚ ਪੈਰ ਜਾ ਪਾਉਂਦੇ ਧੜਕੇ ਦਿਲ ਸ਼ਿਕਾਰਾਂ ਦਾ। ਤਾਂ ਇਸ ਫਿਲਮ ਦੇ ਜਿਹੜੇ ਬੋਲ ਲਿਖੇ ਗਏ ਨੇ ਖੁਦ Babbu Maan ਵੱਲੋਂ ਲਿਖੇ ਗਏ ਨੇ। ਇਸ ਗੀਤ ਦਾ ਜਿਹੜਾ ਸੰਗੀਤ ਹੈ ਉਹ ਵੀ ਖੁਦ Babbu Maan ਵੱਲੋਂ ਦਿੱਤਾ ਗਿਆ ਔਰ ਇਸ ਗਾਣੇ ਨੂੰ ਗਾਇਆ ਹੈ Babbu Maan ਔਰ ਗੁਰੂ ਰੰਧਾਵਾ ਨੇ। ਤੇ ਫਿਲਮ ਜਿਹੜੀ ਹੈ ਸੋਲਾਂ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ ਤੇ ਅੱਜ ਇਸ ਫਿਲਮ ਦਾ ਪਹਿਲਾ ਗੀਤ ਰਿਲੀਜ਼ ਹੋ ਚੁੱਕਾ ਹੈ। ਸੋ ਫੈਨਸ ਵੱਲੋਂ ਬੇਹੱਦ ਪਿਆਰ ਮਿਲ ਰਿਹਾ ਇਸ ਗੀਤ ਨੂੰ। ਤੁਹਾਨੂੰ ਇਹ ਗੀਤ ਕਿਵੇਂ ਲੱਗਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਪਹਿਲੀ ਵਾਰ ਹੁਣ ਲੱਗਿਆ ਕਿ Babbu Maan ਔਰ ਗੁੱਗੂ ਗਿੱਲ ਆਮੋ ਸਾਹਮਣੇ ਨਜ਼ਰ ਆਉਣ ਵਾਲੇ ਨੇ। ਸੋ ਫਿਲਮ ਦਾ ਕਨਸੈਪਟ ਕਾਫੀ ਡਿਫਰੈਂਟ ਤਰੀਕੇ ਦਾ ਨਜ਼ਰ ਆ ਰਿਹਾ। ਹਾਲਾਂਕਿ ਟੀਜ਼ਰ ਲਾਂਚ ਹੋ ਚੁੱਕਾ ਹੈ, ਟੀਜ਼ਰ ਦੇ ਵਿੱਚ ਸਾਨੂੰ ਕੁਝ ਵੀ ਹਾਲੇ ਤੱਕ ਡਿਸਕਲੋਜ਼ ਨਹੀਂ ਕੀਤਾ ਗਿਆ ਕਿ ਫਿਲਮ ਦੀ ਸਟੋਰੀ ਕਿਹੋ ਜਿਹੀ ਹੋਵੇਗੀ, ਪਰ ਗੀਤ ਜਿਹੜਾ ਹੈ ਅੱਜ ਰਿਲੀਜ਼ ਹੋ ਚੁੱਕਾ ਹੈ। ਗੀਤ ਦਾ ਟਾਈਟਲ ਹੈ ਸ਼ੇਰ ਤੇ ਸ਼ਿਕਾਰ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਾ। ਦੁਨੀਆ ਦੇ ਵਿੱਚ ਵੱਖਰਾ ਟੌਹਰਾ ਮਿੱਤਰੋ ਸਰਦਾਰਾਂ ਦਾ, ਜੰਗਲ ਵਿੱਚ ਪੈਰ ਜਾ ਪਾਉਂਦੇ ਧੜਕੇ ਦਿਲ ਸ਼ਿਕਾਰਾਂ ਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Babbu Maan ਦੀ ਫਿਲਮ Shonki Sardar, ਇਸ ਫਿਲਮ ਦਾ ਪਹਿਲਾ ਗੀਤ ਰਿਲੀਜ਼ ਹੋ ਚੁੱਕਾ ਹੈ। ਗੀਤ ਦਾ ਨਾਮ ਹੈ ਸ਼ੇਰ ਤੇ ਸ਼ਿਕਾਰ ਤੇ ਫਿਲਮ ਸੋਲਾਂ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਔਰ ਇਸ ਦੇ ਨਾਲ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Babbu Maan, ਗੁੱਗੂ ਗਿੱਲ ਔਰ ਗੁਰੂ ਰੰਧਾਵਾ ਮੇਨ ਲੀਡ ਤੇ ਨਜ਼ਰ ਆਉਣ ਵਾਲੇ ਨੇ। ਕਾਫੀ ਦਿਲਚਸਪ ਸਟੋਰੀ ਲੱਗ ਰਹੀ ਹੈ ਇਸ ਫਿਲਮ ਦੀ। ਔਰ ਜੇਕਰ ਗਾਣੇ ਦੀ ਗੱਲ ਕਰੀਏ, ਗਾਣਾ ਕੁਝ ਘੰਟੇ ਪਹਿਲਾਂ ਰਿਲੀਜ਼ ਹੋ ਚੁੱਕਾ ਹੈ ਔਰ ਗਾਣੇ ਦੇ ਬੋਲ ਬੜੇ ਕਮਾਲ ਦੇ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਬੋਲ ਕੇ ਦੱਸਿਆ, ਇਸ ਗਾਣੇ ਦੇ ਜਿਹੜੇ ਬੋਲ ਨੇ, ਦੁਨੀਆ ਦੇ ਵਿੱਚ ਵੱਖਰਾ ਟੌਹਰਾ ਮਿੱਤਰੋ ਸਰਦਾਰਾਂ ਦਾ, ਜੰਗਲ ਵਿੱਚ ਪੈਰ ਜਾ ਪਾਉਂਦੇ ਧੜਕੇ ਦਿਲ ਸ਼ਿਕਾਰਾਂ ਦਾ। ਤਾਂ ਇਸ ਫਿਲਮ ਦੇ ਜਿਹੜੇ ਬੋਲ ਲਿਖੇ ਗਏ ਨੇ ਖੁਦ Babbu Maan ਵੱਲੋਂ ਲਿਖੇ ਗਏ ਨੇ। ਇਸ ਗੀਤ ਦਾ ਜਿਹੜਾ ਸੰਗੀਤ ਹੈ ਉਹ ਵੀ ਖੁਦ Babbu Maan ਵੱਲੋਂ ਦਿੱਤਾ ਗਿਆ ਔਰ ਇਸ ਗਾਣੇ ਨੂੰ ਗਾਇਆ ਹੈ Babbu Maan ਔਰ ਗੁਰੂ ਰੰਧਾਵਾ ਨੇ। ਤੇ ਫਿਲਮ ਜਿਹੜੀ ਹੈ ਸੋਲਾਂ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ ਤੇ ਅੱਜ ਇਸ ਫਿਲਮ ਦਾ ਪਹਿਲਾ ਗੀਤ ਰਿਲੀਜ਼ ਹੋ ਚੁੱਕਾ ਹੈ। ਸੋ ਫੈਨਸ ਵੱਲੋਂ ਬੇਹੱਦ ਪਿਆਰ ਮਿਲ ਰਿਹਾ ਇਸ ਗੀਤ ਨੂੰ। ਤੁਹਾਨੂੰ ਇਹ ਗੀਤ ਕਿਵੇਂ ਲੱਗਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਪਹਿਲੀ ਵਾਰ ਹੁਣ ਲੱਗਿਆ ਕਿ Babbu Maan ਔਰ ਗੁੱਗੂ ਗਿੱਲ ਆਮੋ ਸਾਹਮਣੇ ਨਜ਼ਰ ਆਉਣ ਵਾਲੇ ਨੇ। ਸੋ ਫਿਲਮ ਦਾ ਕਨਸੈਪਟ ਕਾਫੀ ਡਿਫਰੈਂਟ ਤਰੀਕੇ ਦਾ ਨਜ਼ਰ ਆ ਰਿਹਾ। ਹਾਲਾਂਕਿ ਟੀਜ਼ਰ ਲਾਂਚ ਹੋ ਚੁੱਕਾ ਹੈ, ਟੀਜ਼ਰ ਦੇ ਵਿੱਚ ਸਾਨੂੰ ਕੁਝ ਵੀ ਹਾਲੇ ਤੱਕ ਡਿਸਕਲੋਜ਼ ਨਹੀਂ ਕੀਤਾ ਗਿਆ ਕਿ ਫਿਲਮ ਦੀ ਸਟੋਰੀ ਕਿਹੋ ਜਿਹੀ ਹੋਵੇਗੀ, ਪਰ ਗੀਤ ਜਿਹੜਾ ਹੈ ਅੱਜ ਰਿਲੀਜ਼ ਹੋ ਚੁੱਕਾ ਹੈ। ਗੀਤ ਦਾ ਟਾਈਟਲ ਹੈ ਸ਼ੇਰ ਤੇ ਸ਼ਿਕਾਰ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਾ।